ਵੀਰੇ ਨਹੀਂ।
ਖੋਲ।
ਵੀਰੇ।
ਦਰਵਾਜ਼ਾ ਖੋਲ।
ਵੀਰੇ, ਤੂੰ ਜਾ।
ਹੈਂ, ਤੂੰ ਸਾਨੂੰ ਬੇਵਕੂਫ ਸਮਝਿਆ?
ਨਹੀਂ ਵੀਰੇ।
ਹੈ, ਅਸੀਂ ਸਾਰਾ ਪਿੰਡ ਛਾਂਟ ਮਾਰਿਆ, ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰ ਲਿਆ, ਤੂੰ ਇੱਥੇ ਬੈਠੀ ਆ ਆ ਕੇ।
ਵੀਰੇ, ਮੈਂ ਵੀਰੇ ਕੁਛ ਨਹੀਂ ਕੀਤਾ।
ਕੀ ਕੁਛ ਨਹੀਂ ਕੀਤਾ ਤੂੰ? ਅੱਛਾ, ਮੈਂ ਵੀ ਕਹਾਂ ਉਸ ਦਿਨ ਗੱਡੀ ਕਿਉਂ ਨਹੀਂ ਰੋਕੀ ਹੈਗੀ ਉਹਨੇ, ਇਹਦਾ ਮਤਲਬ ਗੱਡੀ ਵਿੱਚ ਤੂੰ ਸੀ।
ਨਹੀਂ ਵੀਰੇ।
ਤੇ ਤੂੰ ਪਹਿਲਾਂ ਉਹਨੂੰ ਸੱਚ ਦੱਸ, ਗੱਡੀ ਵਿੱਚ ਉਸ ਦਿਨ ਹੈਗੀ ਸੀ ਕਿ ਨਹੀਂ ਸੀਗੀ ਤੂੰ? ਹੈ?
ਹਾਂ ਵੀਰੇ, ਮੈਂ ਹੀ ਸੀਗੀ ਗੱਡੀ ਵਿੱਚ।
ਨਹੀਂ, ਮੇਰੇ ਨਾਲ ਚਲਾਕੀਆਂ ਕਰਦੇ ਤੁਸੀਂ, ਮੇਰੇ ਅੱਖੀ ਘੱਟਾ ਪਾਇਆ ਹੈ? ਹੈ, ਮੇਰੇ ਅੱਖੀ ਘੱਟਾ ਪਾਣੀ ਤੂੰ?
ਵੀਰੇ, ਨਹੀਂ।
ਹੈ?
ਨਹੀਂ ਵੀਰੇ।
ਤੂੰ ਸਮਝਿਆ ਕੀ ਹੈ ਮੈਨੂੰ?
ਮੈਨੂੰ ਮਾਫ ਕਰ ਦੇ ਵੀਰੇ।
ਨਹੀਂ, ਹੁਣ ਤੂੰ ਮੇਰੇ ਪਿੰਡ 'ਚ ਨਾ ਥੂ ਥੂ ਕਰਾਉਂਗੀ ਸਾਰੇ ਸਾਰੇ ਪਿੰਡ 'ਚ। ਮੇਰੀ ਬਣੀ ਹੋ ਨਾ, ਮੈਂ ਕੀ ਮੂੰਹ ਦਿਖਾ ਲੂੰਗਾ ਪਿੰਡ ਵਿੱਚ?
ਵੀਰੇ, ਮੈਂ ਡਰ ਗਈ ਸੀ ਵੀਰੇ, ਮੈਂ ਡਰ ਗਈ ਸੀ।
ਡਰ ਗਈ ਸੀ ਤੂੰ? ਹੈ, ਇੱਕ ਉਹ ਮੇਰਾ ਸਭ ਹੀ ਦੋਸਤ ਹੈ, ਉਹਨੇ ਤੂੰ ਲਾ ਕੇ ਬਹਿ ਗਈਆਂ ਜਾਰੀਆਂ, ਉਹ ਵੀ ਬਈ ਗਦਾਰ ਨਿਕਲਿਆ ਵਿੱਚੋਂ।
ਵੀਰੇ ਨਹੀਂ ਵੀਰੇ, ਮੈਨੂੰ ਮਾਫ ਕਰ ਦੇ ਵੀਰੇ, ਮੈਨੂੰ ਮਾਫ
ਮਾਫ? ਤੈਨੂੰ ਮਾਫ ਕਰਨਾ ਕਿੱਥੋਂ ਕਰਾਂ ਤੈਨੂੰ ਮਾਫ?
ਵੀਰੇ ਮੈਂ
ਕਿਹੜੇ ਕੰਮ ਕੀਤੇ ਜਿਹੜੇ ਤੈਨੂੰ ਮਾਫ ਕਰ ਦਵਾਂ ਤੈਨੂੰ ਇਦਾਂ ਦੇ?
ਵੀਰੇ, ਗਲਤੀ ਹੋ ਗਈ ਵੀਰੇ, ਮੈਨੂੰ ਮਾਫ ਕਰ ਦੇ ਵੀਰੇ।
ਮਾਫ ਕਰ ਦੇ ਤੈਨੂੰ ਉੱਥੇ।
ਵੀਰੇ, ਮੈਂ ਭਟਕ ਗਈ ਸੀਗੀ ਵੀਰੇ, ਮੈਨੂੰ ਮਾਫ ਕਰ ਦੇ ਵੀਰੇ, ਮੈਂ ਭਟਕ ਗਈ ਸੀਗੀ ਵੀਰੇ।
ਅੱਛਾ, ਤੂੰ ਭਟਕ ਗਈ ਸੀ ਹੈ? ਚੱਲ ਠੀਕ ਆ, ਤੂੰ ਭਟਕ ਗਈ ਸੀ, ਮੰਨਦਾ ਤੈਨੂੰ ਮੈਂ। ਹੈ, ਇਹ ਦੱਸ ਪਹਿਲਾਂ ਜਿਹੜੇ ਗਹਿਣੇ ਆ ਉਹ ਕਿੱਥੇ ਆ? ਅਲਮਾਰੀ ਦੀ ਚਾਬੀ ਸਿਰਫ ਤੈਨੂੰ ਪਤਾ ਸੀ ਵੀ ਸਰਾਣੇ ਥੱਲੇ ਹੁੰਦੀ ਆ, ਕਿਸੇ ਨੂੰ ਨਹੀਂ ਪਤਾ ਸੀਗਾ।
ਜੇ ਮੈਂ ਭਾਜੀ ਨੂੰ ਦੱਸਤਾ ਨਾ ਕਿ ਗਹਿਣੇ ਮੈਂ ਚੱਕੇ ਆ, ਭਾਜੀ ਨੇ ਤਾਂ ਮੈਨੂੰ ਮਾਰ ਦੇਣਾ। ਮੈਂ ਭਾਜੀ ਨੂੰ ਸੱਚ ਨਹੀਂ ਦੱਸ ਸਕਦੀ। ਮੈਂ ਮੰਨ ਨਹੀਂ ਸਕਦੀ ਕਿ ਗਹਿਣੇ ਮੇਰੇ ਕੋਲ ਵਾ, ਮੈਂ ਚੋਰੀ ਕਰਕੇ ਲੈ ਕੇ ਆਈ ਆ। ਵੀਰੇ ਨੇ ਮੈਨੂੰ ਤੇ ਸਾਬੀ ਨੂੰ ਦੋਹਾਂ ਨੂੰ ਮਾਰ ਦੇਣਾ। ਮੈਂ ਨਹੀਂ ਦੱਸ ਸਕਦੀ। ਵੀਰੇ, ਗਹਿਣੇ ਨਹੀਂ ਮੈਂ ਚੱਕੇ, ਮੈਨੂੰ ਸੌਂਹ ਲੱਗੇ ਵੀਰੇ, ਮੈਂ ਗਹਿਣੇ ਨਹੀਂ ਚੋਰੀ ਕੀਤੇ।
ਤੇ ਗਏ ਕਿੱਥੇ ਫੇਰ ਗਹਿਣੇ?
ਮੈਨੂੰ ਨਹੀਂ ਪਤਾ ਵੀਰੇ ਕਿੱਥੇ ਗਏ, ਮੈਂ ਗਹਿਣੇ ਨਹੀਂ ਚੱਕੇ ਵੀਰੇ। ਉਧਰ ਭਾਬੀ ਭੱਜੀ ਸੀਗੀ, ਤੈਨੂੰ ਪਤਾ ਭਾਬੀ ਲੈ ਕੇ ਗਈ ਸੀਗੀ। ਮੈਂ ਕਦੇ ਚੋਰੀ ਨਹੀਂ ਕੀਤੀ ਵੀਰੇ।
ਜੇ ਮੈਨੂੰ ਪਤਾ ਲੱਗ ਗਿਆ ਨਾ ਤੇ ਗਹਿਣੇ ਤੇਰੇ ਕੋਲ ਆ, ਇਹ ਸੋਚ ਲਈ ਤੈਨੂੰ ਮੈਂ ਇੱਥੇ ਹੀ ਗੜ ਦੂੰ ਤੈਨੂੰ ਮੈਂ।
ਨਹੀਂ ਵੀਰੇ, ਤੇਰੀ ਭੈਣ ਚੋਰੀ ਨਹੀਂ ਕਰ ਸਕਦੀ, ਤੈਨੂੰ ਵੀ ਪਤਾ ਹੈ ਇਹ ਗੱਲ, ਮੈਂ ਨਹੀਂ ਕੀਤੀ ਚੋਰੀ ਵੀਰੇ।
ਚੋਰੀ ਤੇ ਐ ਨਹੀਂ ਕੀਤੀ, ਮੈਂ ਕੀਤੀ ਕਿਹਨੇ ਆ?
ਵੀਰੇ, ਭਾਬੀ ਨੇ ਕੀਤੀ, ਮੈਂ ਨਹੀਂ ਕੀਤੀ। ਮੈਂ ਕੋਈ ਗਹਿਣਾ ਨਹੀਂ ਲੈ ਕੇ ਆਈ ਵੀਰੇ। ਮੈਂ ਤੇ ਸਾਬੀ ਵੀਰੇ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ, ਮੈਂ ਤਾਂ ਆਈ ਸਾਬੀ ਦੇ ਨਾਲ, ਖਾਲੀ ਹੱਥੋਂ ਵੀ ਕੁਛ ਨਹੀਂ ਲੈ ਕੇ ਆਈ ਵੀਰੇ।
ਕੋਈ ਨਹੀਂ, ਲੱਗ ਜੂ ਪਤਾ।
ਮੈਨੂੰ ਤੇਰੇ ਘਰੋਂ ਕੁਛ ਨਹੀਂ ਚਾਹੀਦਾ।
ਇੱਕੋ ਜਾ ਕੇ ਪੈਸੇ ਕਢਾਉਣਾ। ਹੁਣ ਇਹਨੂੰ ਪੁੱਛਦਾ ਤੂੰ ਬੈਗ ਰੱਖਿਆ ਕਿੱਥੇ ਆ।
ਇਹ ਸਕੂਟਰੀ, ਇਹ ਨੰਬਰ ਤਾਂ ਦੀਪੇ ਦਾ ਆ। ਮਤਲਬ ਦੀਪਾ ਆਇਆ ਆ ਘਰ।
ਤੂੰ ਚੰਗੀ ਨਹੀਂ ਕੀਤੀ ਹੈਗੀ ਮੇਰੇ ਨਾਲ, ਹੈ? ਪਹਿਲਾਂ ਮੈਂ ਦੇਖਦਾ ਬਾਹਰ ਕੌਣ ਆਇਆ।
ਉਸ ਤੋਂ ਪਹਿਲਾਂ ਉਹ ਮੈਨੂੰ ਫੜੇ, ਮੈਂ ਨਿਕਲਦਾ ਹੀ ਚੰਗਾ।
ਤਾਂ ਸਭ ਹੀ ਲੱਗਦਾ ਹੈ। ਇਹ ਕਿੱਥੇ ਚੱਲਿਆ ਤੂੰ? ਇੱਧਰ ਆ। ਹੈ, ਚੱਲਿਆ ਕਿੱਥੇ ਤੂੰ?
ਉਹ ਕਿਆ ਹੋਇਆ?
ਚੱਲਿਆ ਕਿੱਥੇ ਆ?
ਉਹ ਕਿਤੇ ਨਹੀਂ ਭਰਾ, ਮੈਂ ਤਾਂ ਮਾੜਾ ਜਿਹਾ ਦੇਖਣ।
ਮੇਰੀ ਗੱਲ ਸੁਣ ਪਹਿਲਾਂ, ਜਿਹੜੇ ਅੰਦਰ ਬਿਠਾ ਲਈ ਉਹ ਆ ਉਹ ਇੱਧਰ।
ਮੇਰੀ ਦੀਪੇ ਗੱਲ ਸੁਣ ਮੇਰੀ, ਅੰਦਰ ਬਹਿ ਕੇ ਗੱਲ ਕਰਦੇ ਆਪਾਂ, ਅੰਦਰ ਕਰਦੇ ਗੱਲ।
ਚੱਲ ਅੰਦਰ ਕਰ ਲੈ ਗੱਲ, ਕੀ ਕਰਨੀ ਤੈਂ। ਚੱਲ ਚੱਲ ਜਰੀ ਇੱਧਰ ਹੈ, ਇੱਥੇ ਬੈਠ, ਇੱਧਰ ਆ।
ਨਹੀਂ ਵੀਰੇ, ਸਾਬੀ ਵੀਰੇ, ਮੇਰੀ ਗੱਲ ਤਾਂ ਸੁਣ, ਮੇਰੇ ਤੋਂ ਗਲਤੀ ਹੋ ਗਈ, ਗਲਤੀ ਹੋ
ਨਹੀਂ ਤੈਨੂੰ ਨਹੀਂ
ਵੀਰੇ, ਨਾ ਮਾਰ, ਵੀਰੇ, ਨਾ ਮਾਰੀ, ਵੀਰੇ, ਨਾ
ਗਈ, ਮੇਰੇ ਤੋਂ ਗਲਤੀ ਹੋ ਗਈ
ਕਿਆ
ਮਾਰੀ,
ਵੀਰਾ,
ਨਾ ਮਾਰੀ ਹੈ?
ਵੀਰੇ, ਸਾਬੀ ਨੂੰ ਨਾ ਮਾਰ, ਨਾ ਮਾਰ ਵੀਰੇ, ਉਹਦਾ ਕੋਈ ਕਸੂਰ ਨਹੀਂ ਆ
ਵੀਰੇ ਮੇਰੇ ਤੋਂ ਗਲਤੀ ਹੋ ਗਈ ਆ।
ਗਲਤੀ ਹੋਈ ਤੈਨੂੰ ਮੇਰੀ ਭੈਣ ਦਿਖੀ ਸੀ ਤੈਨੂੰ ਹੈ?
ਵੀਰੇ। ਛੱਡ ਦੇ ਵੀਰੇ, ਛੱਡ ਦੇ ਵੀਰੇ, ਵੀਰੇ, ਛੱਡ ਦੇ ਇਹਨੂੰ ਵੀਰੇ, ਛੱਡ ਦੇ ਇਹਨੂੰ ਵੀਰੇ, ਵੀਰੇ, ਛੱਡ ਦੇ ਵੀਰੇ, ਨਾ ਕਰ।
ਚੱਲ ਤੂੰ ਪਰਾਂ ਹੋ, ਤੂੰ ਪਰਾਂ ਉਧਰ, ਮੈਨੂੰ ਗੱਲ ਕਰਨ ਦੇ ਪਹਿਲਾਂ ਇਹਨਾਂ ਹੈ। ਤੈਨੂੰ ਪਹਿਲਾਂ ਬਸ ਇਹੀ ਭੈਣ ਮੇਰੀ ਭੈਣ ਮਿਲੀ ਸੀ ਹੈ? ਤੂੰ ਪਰਾਂ ਹੋ ਉਹਦੇ, ਮੈਨੂੰ ਗੱਲ ਕਰਨ ਦੇ ਉਹਨੂੰ।
ਵੀਰੇ ਗਲਤੀ ਹੋ ਗਈ।
ਮੈਂ ਗਲਤੀ ਹੋਈ ਨਹੀਂ, ਤੂੰ ਮੈਨੂੰ ਬੇਵਕੂਫ ਸਮਝਿਆ ਹੈ? ਮੇਰੇ ਘਰ ਦੀ ਇੱਜ਼ਤ ਰੋਲਣ ਨੂੰ ਫਿਰਦਾ ਆ।
ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਸੀ
ਮੇਰਾ ਦਿਲ ਕਰਦਾ ਤੇਰਾ ਗਲਾ ਘੁੱਟ ਦਵਾਂ ਤੇਰਾ ਮੈਂ।
ਦੀਪੇ। ਮੈਂ ਤੇਰੀ ਗੱਲ, ਗੁੱਸਾ ਤੇਰਾ ਜਾਇਜ਼ ਆ, ਬਟ ਤੂੰ ਗੱਲ ਨਹੀਂ ਸਮਝਦਾ।
ਕੀ ਤੇਰੀ ਗੱਲ ਸਮਝਾਂ ਤੇਰੀ ਮੈਂ?
ਦੀਪੇ, ਮੇਰੀ ਗੱਲ ਤਾਂ ਸੁਣ, ਇਹ ਕੋਲੇ ਬਾਅਦ ਛੱਡ, ਮੈਂ ਤੈਨੂੰ ਗੱਲ ਦੱਸਦਾ ਸਾਰੀ।
ਹਾਂ ਦੱਸ ਕੀ।
ਇਹ ਮੇਰੇ ਕਰਕੇ ਨਹੀਂ ਆਈ, ਜੋ ਤੂੰ ਬਿੰਦਰ ਨਾਲ ਕਰਦਾ ਸੀ ਉਹਨੂੰ ਦੇਖ ਕੇ ਡਰ ਗਈ ਸੀ। ਮੈਂ ਨਹੀਂ ਲੈ ਕੇ ਆਇਆ, ਇਹ ਆਪ ਆਈ ਆ,
ਆਪ ਕਿੱਦਾਂ ਆਈ ਐ
ਪੁੱਛ ਲਾ ਉਹਨੂੰ, ਇਹ ਆਪ ਆਈ ਹੈ, ਡਰ ਗਈ ਆ।
ਇਹ? ਇਕੱਲੀ ਆਏ ਨਹੀਂ ਸਕਦੀ ਹੈਗੀ।
ਜੋ ਤੂੰ ਬਿੰਦਰ ਨਾਲ ਕਰਦਾ ਉਹ ਸੋਚਦੀ ਮੇਰੇ ਨਾਲ ਨਾ ਹੋਵੇ, ਉਹ ਤਾਂ ਡਰਦੀ ਮੇਰੇ ਤੋਂ ਆਈ ਆ।
ਨਹੀਂ, ਮੈਂ ਵੀ ਤਾਂ ਹੀ ਕਹਾ ਤਾਂ ਉਧਰ ਗੱਡੀ ਕਿਉਂ ਨਹੀਂ ਰੋਕੀ? ਤੇਰੇ ਨਾਲ ਸੀਗੀ ਨਾ।
ਦੀਪੇ, ਉਸ ਦਿਨ ਮੈਂ ਡਰ ਗਿਆ ਸੀ ਭਰਾ, ਉਸ ਦਿਨ ਤੈਨੂੰ ਮੈਂ ਕੀ ਦੱਸਦਾ।
ਕੀ ਤਾਂ ਦੱਸਣਾ ਸੀ ਉਦਣ? ਤੂੰ ਆਪ ਨਾਲ ਗੱਡੀ 'ਚ ਲੈ ਕੇ ਤੁਰਿਆ ਫਿਰਦਾ ਸੀ ਉਹਨੂੰ।
ਉਹ ਆਪ ਆਈ ਸੀ, ਉਹ ਤੇਰੀ ਆ ਕਰਤੂਤਾਂ ਤੋਂ ਡਰ ਗਈ ਸੀਗੀ ਜੋ ਤੂੰ ਬਿੰਦਰ ਨਾਲ ਕਰਦਾ ਆ।
ਡਰ ਗਏ ਸੀ ਕਰਤੂਤਾਂ ਤੋਂ, ਦਿਮਾਗ ਖਰਾਬ ਕੀਤਾ ਮੇਰਾ ਇਹਨਾਂ ਨੇ।
ਤੂੰ ਆਰਾਮ ਨਾਲ ਸੋਚ ਪਹਿਲਾਂ, ਕੁਛ ਗਲਤ ਨਹੀਂ ਹੋਇਆ।
ਜੇ ਮੈਂ ਇਹਨਾਂ ਦੋਨਾਂ ਨੂੰ ਮਾਰਤਾ ਫਿਰ ਤਾਂ ਮੈਨੂੰ ਜੇਲ੍ਹ ਜਾਣਾ ਪੈ ਜਾਣਾ। ਜੇ ਮੈਂ ਪੂਜਾ ਨੂੰ ਪਿੰਡ ਲੈ ਗਿਆ ਫਿਰ ਪਿੰਡ ਵਾਲਿਆਂ ਨੇ ਮੈਨੂੰ ਜੀਣ ਦੇਣਾ। ਇਹਨੇ ਕਹਿਣਾ ਸਾਬੀ ਕੋਲ ਰਹਿ ਕੇ ਆਈ ਆ, ਇਹਨਾਂ ਕੁੜੀ ਨਾਲ ਵਿਆਹ ਕੌਣ ਕਰੂਗਾ? ਮੈਨੂੰ ਲੱਗਦਾ ਇਹਦਾ ਵਿਆਹ ਕਰਨਾ ਪੈਣਾ ਆ। ਮੈਂ ਆਪਣੀ ਇੱਜ਼ਤ ਤਾਂ ਬਚਾਉਣੀ ਆ ਕਿਸੇ ਤਰੀਕੇ ਹੁਣ। ਸਾਬੀ, ਤੂੰ ਮੇਰੀ ਗੱਲ ਸੁਣ ਲੈ ਇੱਕ। ਤੂੰ ਪਿੰਡ ਵਿੱਚ ਮੇਰੀ ਬੇਇੱਜ਼ਤੀ ਕਰਾਉਣੀ ਚਾਹੁੰਦਾ ਸੀ ਕਿ ਤੇਰੀ ਭੈਣ ਭੱਜ ਕੇ ਮੇਰੇ ਕੋਲ ਆਈ ਆ।
ਉਹ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਸੀ ਦੀਪੇ, ਤੂੰ ਗਲਤ ਸੋਚਦਾ ਪਿਆ।
ਗਲਤ ਮੈਂ ਕੋਈ ਨਹੀਂ ਸੋਚਦਾ। ਹੁਣ ਜੋ ਨੁਕਸਾਨ ਹੋ ਗਿਆ ਉਹ ਤਾਂ ਹੁਣ ਭੁਗਤਣਾ ਹੀ ਪੈਣਾ ਆ। ਇਹਨੂੰ ਮੈਂ ਹੁਣ ਪਿੰਡ ਤਾਂ ਲਿਜਾ ਨਹੀਂ ਸਕਦਾ ਹੈਗਾ। ਇਹ ਹੁਣ ਤੇਰੇ ਕੋਲ ਹੀ ਰਹੂਗੀ ਇੱਥੇ, ਤੇਰੇ ਨਾਲ ਹੀ ਵਿਆਹ ਕਰਨਾ ਪੈਣਾ ਇਹਦਾ।
ਕੀ ਵਿਆਹ?
ਇਹ ਤਾਂ ਗੱਲ ਬਣ ਗਈ, ਜਾਨ ਵੀ ਬਚ ਗਈ, ਪੈਸੇ ਵੀ ਆਪਣੇ ਕੋਲ ਹੀ ਆ, ਤਾਂ ਕੁੜੀ ਮਿਲ ਗਈ। ਇਹ ਤਾਂ ਤਿੰਨੇ ਕੰਮ ਇੱਕੇ ਨਾਲ ਹੋ ਗਏ।
ਵੀਰੇ, ਮੈਂ ਤਾਂ ਹਜੇ ਕੈਨੇਡਾ ਜਾਣਾ ਆ। ਵੀਰੇ, ਮੈਂ ਵਿਆਹ ਬਾਰੇ ਹਜੇ ਨਹੀਂ ਸੋਚਿਆ। ਪਹਿਲਾਂ ਮੈਂ ਆਪਣਾ ਸੁਪਨਾ ਪੂਰਾ ਕਰਨਾ ਵੀਰੇ, ਕੈਨੇਡਾ ਜਾ ਕੇ।
ਤੂੰ ਤਾਂ ਚੁੱਪ ਹੀ ਕਰ ਜਾ। ਆਪਣੀਆਂ ਸਵੇਰੇ ਲਾਵਾਂ ਕਰਾਈ, ਤੇਰਾ ਵਿਆਹ ਕਰਾਉਣਾ, ਜਾਂ ਬਾਅਦ ਚੋਂ ਕੈਨੇਡਾ ਜਾਈਂ, ਜਿੱਥੇ ਮਰਜ਼ੀ ਜਾਈਂ। ਮੈਂ ਪਿੰਡ ਜਾ ਕੇ ਮੂੰਹ ਦਿਖਾਉਣ ਜੋਗਾ ਤਾਂ ਕਹਿ ਹੋ ਜਾਊਂਗਾ ਤੇ ਕਹਿ ਦਊਂਗਾ ਵੀ ਲੋਕਾਂ ਨੂੰ ਵੀ ਵਿਆਹ ਮੈਂ ਕੀਤਾ ਸੀ।
ਨਹੀਂ, ਮੈਂ ਆਪਣੇ ਕੈਨੇਡਾ ਦਾ ਸੁਪਨਾ ਅਧੂਰਾ ਨਹੀਂ ਰਹਿਣ ਦੇ ਸਕਦੀ। ਜੇ ਸਾਬੀ ਮੈਨੂੰ ਕੈਨੇਡਾ ਨਾ ਲੈ ਕੇ ਗਿਆ ਫੇਰ ਮੈਂ ਤਾਂ ਜਿਉਂਦੀ ਜੀ ਮਰ ਜੂੰਗੀ। ਮੇਰੇ ਨਾਲ ਕਿਤੇ ਇਹ ਵਾਲਾ ਰੱਬਾ ਧੋਖਾ ਨਾ ਕਰਦੀ।
ਹਾਂ ਦੀਪੇ, ਮੈਂ ਤਿਆਰ ਹਾਂ ਵਿਆਹ ਵਾਸਤੇ, ਜਿੱਦਾਂ ਤੂੰ ਕਹੇ ਉਦਾਂ ਹੋ ਜਾਊਗਾ।
ਚੱਲ ਠੀਕ ਆ, ਤੁਹਾਡਾ ਵਿਆਹ ਕਰ ਲੈਣਾ। ਨਾਲੇ ਤੂੰ ਵੀ ਮੇਰੀ ਗੱਲ ਸੁਣ ਲੈ ਇੱਕ, ਅੱਜ ਤੋਂ ਬਾਅਦ ਇਹ ਤੇਰਾ ਘਰ ਵਾਲਾ ਆ, ਤੈਨੂੰ ਚਾਹੇ ਮਾਰੇ ਕੁੱਟੇ, ਮੈਨੂੰ ਇਹ ਚ ਕੁਝ ਨਹੀਂ ਹੈਗਾ। ਹੁਣ ਤੂੰ ਹੀ ਭੁਗਤੀ।
ਕਿੱਥੇ ਗਏ ਸੀ ਤੁਸੀਂ, ਉਹ ਵੀ ਇੰਨੇ ਗੁੱਸੇ ਨਾਲ?
ਥਾਣੇ ਗਿਆ ਸੀਗਾ, ਦੀਪੇ ਦੇ ਪਰਚਾ ਦਰਜ ਕਰਾ ਕੇ ਆਇਆ।
ਪਰਚਾ? ਕਾਹਦਾ ਪਰਚਾ?
ਬਿੰਦਰ ਦੇ ਕਤਲ ਦਾ ਪਰਚਾ ਦਰਜ ਕਰਾ ਕੇ ਆਇਆ ਉੱਤੇ।
ਕਤਲ ਦਾ? ਹਾਏ ਰੱਬਾ, ਬਿੰਦਰ ਸੱਚੀ ਮਰ ਗਈ?
ਹਾਂ, ਮਰ ਗਈ ਆ ਉਹ। ਜਿੰਨਾ ਜ਼ਿੰਮੇਵਾਰ ਦੀਪਾ ਨਾਲ ਹੀ ਮੌਤ ਦਾ, ਓਨਾ ਤੂੰ ਵੀ ਨਾਲੇ ਹੀ ਆ ਉਹਦੇ।
ਮੈਂ ਕੀ ਕੀਤਾ? ਮੈਂ ਤਾਂ ਬਸ।
ਹਾਂ ਕੀ, ਜਦੋਂ ਉਹ ਆਖਰੀ ਵਾਰ ਆਪਣੇ ਘਰ ਆਈ ਸੀਗੀ, ਤੂੰ ਉਹਨੂੰ ਪਾਣੀ ਦਾ ਘੁੱਟ ਪਿਲਾ ਕੇ ਅੰਦਰ ਬਿਠਾਉਂਦੀ, ਠੀਕ ਆ? ਤੂੰ ਉਹਨੂੰ ਧੱਕੇ ਮਾਰ ਕੇ ਬਾਹਰ ਕੱਢਿਆ, ਸ਼ਾਇਦ ਅੱਜ ਉਹ ਜੀਂਦੀ ਹੁੰਦੀ।
ਮੈਨੂੰ ਕੀ ਪਤਾ ਸੀ ਐਦਾਂ ਹੋ ਜਾਣਾ ਆ। ਮੈਂ ਤਾਂ ਆਪਣੇ ਘਰ ਬਾਰੇ ਸੋਚਿਆ ਸੀ ਵੀ ਚਲੋ ਸਾਡੀ ਬਦਨਾਮੀ ਨਾ ਹੋਊਗੀ। ਦੀਪਾ ਕਹਿੰਦਾ ਸੀ ਮੈਂ ਤੁਹਾਡੇ ਤੇ ਕੇਸ ਦਰਜ ਕਰ ਦੇਣਾ ਆ। ਮੈਂ ਕਿਹਾ ਇੱਥੇ ਰੋਜ਼ ਪੁਲਿਸ ਆਊਗੀ।
ਬਦਨਾਮੀ ਦਾ ਉਹਨੂੰ ਹੁਣ ਪਤਾ ਲੱਗੂ ਕੀ ਹੁੰਦੀ ਆ, ਜਾਂ ਪੁਲਿਸ ਰੋਜ਼ ਆਪਣੇ ਘਰੇ ਆਣੀ ਆ, ਆ ਕੇ ਪੁੱਛੂਗੇ ਵੀ ਮਰਨ ਤੋਂ ਪਹਿਲਾਂ ਕਿੱਥੇ ਗਏ ਸੀ ਉਹ। ਫੇਰ ਮੈਂ ਉਹਨਾਂ ਨੂੰ ਦੱਸੂਗਾ ਵੀ ਮੇਰੇ ਘਰ ਵਾਲੀ ਨੇ ਉਹਨੂੰ ਕੁੱਤਿਆਂ ਵਾਂਗੂ ਬਾਹਰ ਕੱਢਿਆ ਸੀਗਾ ਧੱਕੇ ਮਾਰ ਕੇ।
ਨਾ ਜੀ, ਐਦਾਂ ਨਾ ਦੱਸਿਓ, ਮੈਨੂੰ ਪੁਲਿਸ ਤੋਂ ਬਹੁਤ ਡਰ ਲੱਗਦਾ ਆ।
ਤੈਨੂੰ ਪੁਲਿਸ ਤੋਂ ਡਰ ਲੱਗਦਾ? ਉਹ ਕੁੜੀ ਦਾ ਕੀ, ਜਿਹੜੀ ਡਰ ਡਰ ਠੋਕਰਾਂ ਖਾਂਦੀ ਫਿਰਦੀ, ਪਤਾ ਤੇਰਾ ਦਿਲ ਹੁਣ ਪੱਥਰ ਦਾ ਹੋ ਗਿਆ।
ਗੁਰੀ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ। ਮੈਨੂੰ ਨਹੀਂ ਪਤਾ ਸੀ ਵੀ ਬਿੰਦਰ ਮਰਨ ਚੱਲੀ ਆ, ਮੈਂ ਤਾਂ ਉਹਨੂੰ ਕਦੇ ਜਾਣ ਹੀ ਨਹੀਂ ਦੇਣਾ ਸੀ ਘਰੋਂ।
ਮਾਫੀ ਮੇਰੇ ਕੋਲੋਂ ਨਹੀਂ, ਮਾਫੀ ਰੱਬ ਕੋਲੋਂ ਮੰਗ। ਪਰ ਯਾਦ ਰੱਖੀ ਸੋਨੀ, ਜੇ ਦਿਨ ਸਾਬਤ ਹੋ ਗਿਆ ਨਾ ਕਿ ਬਿੰਦਰ ਮਰ ਗਈ ਆ, ਕੋਈ ਗੱਲ ਨਹੀਂ, ਇਸ ਘਰ 'ਚ ਜਾਂ ਤੂੰ ਰਹੂੰਗੀ ਜਾਂ ਮੈਂ ਰਹੂੰਗਾ, ਠੀਕ ਆ? ਮੈਂ ਆਪਣੇ ਭੈਣ ਦੇ ਕਾਤਲ ਨਾਲ ਨਾ ਇੱਕ ਘਰ 'ਚ ਨਹੀਂ ਰਹਿ ਸਕਦਾ।
ਹਾਏ ਰੱਬਾ, ਇਹ ਮੈਂ ਕਿਆ ਕਰਤਾ? ਮੈਂ ਤਾਂ ਆਪਣਾ ਭਲਾ ਸੋਚਿਆ ਸੀ, ਮੈਂ ਤਾਂ ਸੋਚਿਆ ਸੀ ਬਲਾ ਟਲ ਗਈ, ਮੈਨੂੰ ਕਿਆ ਪਤਾ ਇਹ ਬਲਾ ਮੇਰੇ ਗਲ ਨੂੰ ਲੱਗ ਜੂਗੀ। ਜੇ ਕਿਤੇ ਦੀਪੇ ਨੇ ਨਾਮ ਲੈਤਾ ਪੁਲਿਸ ਕੋ ਮੇਰਾ, ਸੋਨੀ ਤੂੰ ਤਾਂ ਜੇਲ੍ਹ ਪੱਕੀ ਜਾਊਂਗੀ, ਤੇਰੀ ਤਾਂ ਜ਼ਿੰਦਗੀ ਖਰਾਬ ਹੋ ਜੂ। ਕਿੱਥੇ ਤੂੰ ਆਪਣਾ ਫਿਊਚਰ ਦੇਖਦੀ ਸੀ, ਹੁਣ ਤਾਂ ਕੁਛ ਨਹੀਂ ਬਚਿਆ ਤੇਰੇ ਪੱਲੇ, ਹੁਣ ਤਾਂ ਗੁਰੀ ਵੀ ਹੱਥੋਂ ਨਿਕਲ ਗਿਆ। ਹਾਏ ਰੱਬਾ, ਮੇਰੀ ਤਾਂ ਕਿਸਮਤ ਹੀ ਖਰਾਬ ਹੋ ਗਈ, ਬਹੁਤ ਵੱਡਾ ਪਾਪ ਹੋ ਗਿਆ ਮੇਰੇ ਕੋਲੋਂ, ਉਹ ਤਾਂ ਮਰ ਕੇ ਵੀ ਨਹੀਂ ਟਲੀ। ਹਾਏ ਓਏ। ਮੈਨੂੰ ਅੱਜ ਨੀਂਦ ਹੀ ਨਹੀਂ ਆਉਂਦੀ ਪਈ, ਪਤਾ ਨਹੀਂ ਕੀ ਹੋ ਗਿਆ। ਹਾਏ, ਇੰਨਾ ਸ਼ੋਰ, ਸ਼ੋਰ ਕਿੱਥੋਂ ਆ ਰਿਹਾ ਆ? ਹਾਏ, ਕੌਣ ਹੈ, ਕੌਣ ਹੈ? ਹਾਏ ਹਾਏ, ਸ਼ੋਰ, ਸ਼ੋਰ ਕਿੱਥੋਂ ਆ ਰਿਹਾ ਇੰਨਾ? ਹਾਏ ਗੁਰੀ, ਗੁਰੀ ਕਿੱਥੇ ਆ ਤੁਸੀਂ? ਹਾਏ ਹਾਏ, ਕੌਣ ਹੈ? ਹਾਏ ਹਾਏ ਰੱਬਾ, ਹਾਏ, ਆਹ ਅਲਮਾਰੀ ਕਿੱਦਾਂ ਹਿੱਲੀ ਜਾਂਦੀ ਆ? ਕੌਣ ਵਾ, ਕੌਣ ਵਾ ਉੱਥੇ? ਹਾਏ ਹਾਏ, ਕੌਣ ਹੈ? ਹਾਏ, ਪਤਾ ਨਹੀਂ ਕੌਣ ਹੈ।
ਪਿਆਸ ਲੱਗੀ ਆ ਭਾਬੀ, ਪਾਣੀ ਦੇ ਭਾਬੀ। ਪਿਆਸ ਲੱਗੀ ਆ ਭਾਬੀ, ਪਾਣੀ ਦੇ ਭਾਬੀ।
ਬਿੰਦਰ, ਬਿੰਦਰ, ਤੂੰ ਇੱਥੇ ਕੀ ਕਰਨ ਆਈ ਆ? ਤੂੰ ਤਾਂ ਚਲ ਗਈ ਸੀ, ਤੂੰ ਤਾਂ ਚਲ ਗਈ ਸੀ।
ਮਰ ਕੇ ਵੀ ਮੇਰੀ ਪਿਆਸ ਨਹੀਂ ਬੁਝੀ ਭਾਬੀ। ਪਾਣੀ ਦੇ, ਪਾਣੀ ਦੇ ਭਾਬੀ। ਮੇਰਾ ਵੀ ਹੱਕ ਆ ਇਸ ਘਰ ਤੇ ਭਾਬੀ। ਮੈਂ ਤੇਰੇ ਨਾਲ ਰਹੂੰਗੀ, ਹਮੇਸ਼ਾ ਤੇਰੇ ਨਾਲ ਰਹੂੰਗੀ ਭਾਬੀ।
ਇਸ ਘਰ 'ਚ ਮੇਰਾ ਵੀ ਹੱਕ ਆ ਭਾਬੀ।
ਪਰੇ ਚਲ ਜਾ।
ਮੇਰਾ ਹੱਕ ਮੈਨੂੰ ਦੇ ਦੇ।
ਦੂਰ ਚਲ ਜਾ ਮੇਰੇ ਤੋਂ।
ਮੇਰਾ ਹੱਕ ਮੈਨੂੰ ਦੇ ਦੇ ਭਾਬੀ।
ਨਹੀਂ ਨਹੀਂ, ਦੂਰ ਚਲ ਜਾ ਮੇਰੇ ਤੋਂ, ਦੂਰ ਚਲ ਜਾ, ਚਲੇ ਜਾ ਇੱਥੋਂ, ਇੱਥੋਂ ਚਲ ਜਾ ਬਿੰਦਰ, ਚਲੇ ਜਾ, ਚਲੇ ਜਾ ਇੱਥੋਂ ਬਿੰਦਰ, ਬਿੰਦਰ।
ਕੀ ਹੋਇਆ ਸੋਨੀ?
ਉਹ ਬਿੰਦਰ, ਬਿੰਦਰ ਆਈ ਸੀ, ਬਿੰਦਰ ਆਈ ਸੀ, ਇੱਥੇ ਆਈ ਸੀ ਬਿੰਦਰ।
ਕਿੱਥੇ ਆਈ ਸੀ? ਕੋਈ ਨਹੀਂ ਆਇਆ ਇੱਥੇ, ਇਹ ਤੇਰੇ ਪਾਪਾ ਨੇ ਤੈਨੂੰ ਸੌਣ ਨਹੀਂ ਦਿੰਦੇ।
ਉਹ ਅਲਮਾਰੀ, ਅਲਮਾਰੀ, ਅਲਮਾਰੀ 'ਚ ਸੀ ਉਹ। ਉਹ ਮੇਰੇ ਤੋਂ ਪਾਣੀ ਮੰਗਦੀ ਸੀ, ਪਾਣੀ, ਕਹਿੰਦੀ ਮੈਂ ਪਾਣੀ ਪੀਣਾ ਆ।
ਜਦੋਂ ਜਿਉਂਦੀ ਸੀਗੀ ਜਦ ਤੱਕ ਪਾਣੀ ਪੁੱਛਿਆ ਨਹੀਂ ਉਹਨੂੰ, ਹੁਣ ਮਾਰ ਮੇਰੇ ਤੇ ਪਾਣੀ ਪੁੱਛਣ ਲੱਗ ਪਈ ਆ ਗਿਆ ਉਹ।
ਮੈਂ ਇਸ ਕਮਰੇ 'ਚ ਨਹੀਂ ਰਹਿਣਾ, ਮੈਨੂੰ ਲੱਗਦਾ ਉਹ ਇੱਥੇ ਕਿਤੇ ਬੈਠੀ ਆ ਲੁੱਕ ਕੇ। ਮੈਂ ਇਸ ਕਮਰੇ 'ਚ ਨਹੀਂ ਰਹਿਣਾ, ਮੈਨੂੰ ਬਹੁਤ ਡਰ ਲੱਗਦਾ ਪਿਆ ਆ।
ਇਹ ਤੇਰੇ ਪਾਪਾ ਦੀ ਸਜ਼ਾ ਆ ਜਿਹੜੇ ਤੈਨੂੰ ਸੌਣ ਨਹੀਂ ਦਿੰਦੇ ਰਾਤ ਨੂੰ ਹੁਣ, ਠੀਕ ਆ? ਬੰਦਿਆਂ ਨੂੰ ਸੌ ਜਾ ਹੁਣ।
ਸਾਡੇ ਨਾਟਕ ਦੇਖਣ ਲਈ Mera Punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ।